ਟੀਮ ਮੁਕਸਰ ਪੁਲਿਸ ਵੱਲੋਂ ਪਿਛਲੇ ਕੁਝ ਟਾਈਮ ਤੋਂ ਜੋ ਟੈਲੀਕਮ ਕੰਪਨੀ ਦੇ ਟਾਵਰਸ ਤੇ ਇੱਕ ਕ੍ਰੋਨਿਕ ਚੋਰੀਆਂ ਦੀ ਇਨਪੁਟਸ ਹੋ ਰਹੀਆਂ ਸੀਗੀਆਂ ਤੇ ਉਸ ਤੇ ਸਾਰਾ ਪੈਟਰਨ ਸਟੱਡੀ ਕਰਕੇ ਵਕਫ ਵਕ ਟੀਮਾਂ ਬਣਾਈਆਂ ਗਈਆਂ ਤੋਂ ਕੰਸਰਨ ਪੁਲਿਸ ਸਟੇਸ਼ਨ ਤੇ ਸੀਆਈਏ ਟੀਮ ਨੇ ਲੈਡ ਬਾਈ ਡੀਐਸਪੀ ਟੀ ਐਂਡ ਐਸਪੀਡੀ ਇਸ ਚ 4 ਹਫਤੇ ਦੀ ਲਗਾਤਾਰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਮੈਟਰ ਨੂੰ ਫੋਲੋਅ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਮ থেਫਟ ਗੈਂਗ ਹੈ ਇਸ ਨੂੰ ਕ੍ਰੈਕ ਕੀਤਾ ਗਿਆ ਹੈ। ਤੋਂ ਇਸ ਦੇ ਹਲੇ ਤੱਕ ਜੋ ਗ੍ਰਿਫਤਾਰੀਆਂ ਹੋਈਆਂ ਗਈਆਂ ਉਹਨਾਂ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਕਿ ਇੱਕ ਕੋਈ ਐਕਸ ਐਮਪਲੋਈ ਸੀਗਾ ਜੋ ਟੈਲੀਕਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ। ਤੋਂ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕਵਿਪਮੈਂਟ ਲੱਗਿਆ ਹੈਗਾ ਕਿ ਉੱਥੇ ਲੋਕੇਸ਼ਨਸ ਹੈਗੀ ਕਿ ਕਿੱਥੇ ਸਿਕਿਉਰਿਟੀ ਗੈਪਸ ਹੈਗੇ ਕਿੱਥੇ ਵਲਨਰੇਬਿਲਿਟੀ ਹੈਗੀ। ਉੱਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ। ਤੋਂ ਪਿਛਲੇ 1 ਮਹੀਨੇ ਤੇ ਇਹਨਾਂ ਨੇ ਲਗਭਗ 2 ਤੋਂ 2.5 ਕਰੋੜ ਦੇ ਵਿੱਚ ਦੀ ਇਕਵਿਪਮੈਂਟਸ ਦੀ ਅਸੈਸਮੈਂਟ ਹੈਗੀ ਹੈ ਜੋ ਇੱਕ ਪੂਰੇ ਗੈਂਗ ਨੇ ਇਥੇ ਏਰੀਆ ਚ ਚੋਰੀਆਂ ਕੀਤੀਆਂ ਕੁਝ ਚੋਰੀਆਂ ਇਹਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ ਕੋਈ ਫਜ਼ਿਲਕਾ ਦਾ ਏਰੀਆ ਚ ਕੁਝ ਇਨਸੀਡੈਂਟ ਹੈ ਕੁਝ ਬਟਿੰਡੇ ਦੇ ਇਨਸੀਡੈਂਟ ਹੈਗੇ ਡਿਸਟ੍ਰਿਕਟ ਮੁਕਸਰ ਦੇ ਪਿਛਲੇ 4 ਹਫ਼ਤੇ ਦੇ ਇਨਸੀਡੈਂਟ ਉਨ ਯੇ ਕੇਸ ਕ੍ਰੈਕ ਹੋ ਗਏ ਹੈਗੇ ਇਸ ਤੇ ਫਰਦਰ ਤਫ਼ਤੀਸ਼ ਤੇ ਜੋ ਵੀ ਕੋਈ ਜਿਸ ਦੀ ਲਿੰਕੇਜਸ ਤੇ ਗਲ ਸਾਹਮਣੇ ਆਏਗੀ ਕਿਸ ਨੂੰ ਅੱਗੇ ਕਨਸਾਈਨਮੈਂਟ ਇਹਨਾਂ ਦੀ ਇਕਵਿਪਮੈਂਟ ਦੀ ਜਾਰੀ ਸਿਗੀ ਨਾਰਜਰ ਪਿਕਚਰ ਕੀ ਹੈਗੀ ਉਹ ਫਰਦਰ ਤਫਤੀਸ਼ ਤੇ ਲੈ ਕੇ ਆਈ ਜਾਊਗੀ। ਤੋਂ ਆਈ ਵੁੱਡ ਲਾਈਕ ਟੂ ਕਮੈਂਡ ਮਾਈ ਟੀਮ ਕਿ ਉਹਨਾਂ ਨੇ ਪੂਰਾ ਵਰਕਅਪ ਕਰਕੇ ਪੂਰਾ ਇੰਟੀਗ੍ਰੇਟਿਡ ਮੈਨਰ ਚ ਸਾਰਾ ਇੱਕ ਡਿਟੇਲਡ ਇਨਵੈਸਟੀਗੇਸ਼ਨ ਕੀਤੀ। ਇਕੱਲੇ ਇਕੱਲੇ ਸਸਪੈਕਟਸ ਨੂੰ ਫੋਲੋਅ ਅਪ ਕੀਤਾ। ਇਹ ਉਸਦੇ ਬਾਅਦ ਇਸ ਨੂੰ ਐਪਰੀਹੈਂਡ ਕੀਤਾ ਗਿਆ ਗਿਆ। ਤੋਂ ਇਸ ਦੀ ਜੋ ਰਿਕਵਰੀ ਪਾਰਟ ਹੈਗੀ ਉਹ ਪ੍ਰੈਸ ਨੋਟ ਚ ਅਸੀਂ ਦੇਤੀ ਹੈਗੀ। ਨਹੀਂ ਹਲੇ ਮੈਟਰ ਚੁੱਕੀ ਇਨਵੈਸਟੀਗੇਸ਼ਨ ਤੇ ਕਲੀਅਰ ਹੋਏਗਾ। ਇਨੀਸ਼ੀਅਲੀ ਸਸਪੈਕਟਸ ਕਾਫੀ ਪੁਲਿਸ ਨੇ ਅਪ੍ਰੀਹੈਂਡ ਕੀਤੇ ਸੀ ਉਸ ਤੇ ਇਨੀਸ਼ੀਅਲ ਪੁਸ਼ਕਿਸ਼ਤੇ ਜੋ ਗੱਲ ਸਾਹਮਣੇ ਆਈਏ ਉਸ ਤੇ ਬੇਸਤੇ ਚਾਰ ਦੀ ਇਨੀਸ਼ੀਅਲੀ ਅਰੈਸਟ ਕੀਤੀ ਗਈ ਹੈ ਫਰਦਰ ਵੀ ਜੋ ਕਿਸਦੀ ਕੋ ਇਨਵੋਲਵਮੈਂਟ ਆਏਗੀ ਉਸ ਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਤੋਂ ਜੋ ਤੁਸੀਂ ਕੋਈ ਮਾਸਟਰਮਾਈਂਡ ਦੀ ਗੱਲ ਕਹਿ ਰਹੇ ਹੋ ਹਲੇ ਤੋਂ ਤਫਤੀਸ਼ ਤੇ ਗੱਲੇ ਸਾਹਮਣੇ ਆਈਏ ਕਿ ਜੋ ਇਨਾ ਦੇ ਪੁਰਾਣੇ EMPLOYEES ਸੀ ਉਹਨਾਂ ਦੀ ਇਨਵੋਲਵਮੈਂਟ ਸਾਹਮਣੇ ਲੱਗ ਰਹੀ ਹੈ। ਬਟ ਲਾਰਜਰ ਇਹ ਕਨਸਾਈਨਮੈਂਟ ਸਾਰੇ ਜੋ ਇਕੁਪਮੈਂਟਸ ਦੀ ਕਿੱਥੇ ਦੇਣ ਦਾ ਇਹਨਾਂ ਦਾ ਸੀਗਾ ਉਹ ਅਗੇ ਲਿੰਕੇਜਸ ਤੇ ਤਫਤੀਸ਼ ਤੇ ਲਿਆ ਕੇ ਵਰਕਆਊਟ ਕਰ ਸਕਦੇ ਤਾਂ ਇਹ ਡਿਪਾਰਟਮੈਂਟ ਤੋਂ ਸੀ ਜਿਹੇ ਐਕਸਿਡੈਂਟ ਆਇਆ ਇਹ ਕੋਈ ਏਅਰਟ ਜਿਵੇਂ ਟੈਲੀਕਮ ਕੰਪਨੀ ਦਾ ਇਹ ਹੁੰਦਾ ਕਿ ਟਾਵਰ ਜਦ ਲੱਗਿਆ ਹੁੰਦਾ ਤੋਂ ਟਾਵਰ ਤੇ ਮਲਟੀਪਲ ਇਹਨਾਂ ਦੇ ਜੋ ਕੋਈ Airtel ਹੈ ਜਾਂ ਦੂਸਰੀ ਕੋਈ ਕੰਪਨੀ ਹੈ ਤਾਂ ਉਹਨਾਂ ਦੇ ਕਾਰਡਸ ਇਕੁਪਮੈਂਟਸ ਲੱਗੇ ਹੁੰਦੇ ਉਸੇ ਟਾਵਰ 'ਚ ਤੋਂ ਉਹ ਸ਼ੇਅਰ ਕਰਦੇ ਵਟੈਵਰ ਜੋ ਵੀ ਇਹਨਾਂ ਦਾ ਇੰਟਰਨਲ ਮੈਕੈਨਿਜ਼ਮ ਤੋਂ ਉਸ ਤੇ ਉਹ ਪਾਰਟਿਕੂਲਰ ਕਾਰਡਸ ਦੀ ਚੋਰੀਆਂ ਕਰ ਰਹੀ ਸੀਗੇ ਇਕੁਪਮੈਂਟਸ ਦੀ ਚੋਰੀਆਂ ਕਰ ਰਹੀ ਸੀਗੇ ਉਸ ਦੀ ਕਮਰਸ਼ੀਅਲ ਵੈਲਿਊ ਦੇ ਸਾਹਮਣੇ ਨਾਲ ਕਾਫੀ ਉਸ ਦੀ ਚੋਰੀਆਂ ਜੋ ਸਾਹਮਣੇ ਆ ਰਹੀ ਸੀਗੀ ਤੇ ਉਸ ਤੇ ਹੁਣ ਦੇਖਦੇ ਆ ਤਫਤੀਸ਼ ਤਕੀਕਲ ਸਾਹਮਣੇ ਕੀ ਬਰਾਮਦ ਹੋਇਆ ਹਾਂ ਖਾ ਹਲੇ ਇਨੀਸ਼ਲ ਜੋ ਰਿਕਵਰੀ ਹੈਗੀ ਇਕਵਿਪਮੈਂਟਸ ਵੱਖ-ਵੱਖ ਇਕਵਿਪਮੈਂਟਸ ਹੈਗੇ ਹੈ ਟੈਲੀਕਮ ਇਸ ਦੇ ਤੇ ਉਹ ਚੀਜ਼ ਸ਼ੇਅਰ ਕਰਦੇ ਹਾਂ ਹੋਰ